ਦੇਖਾਂ, ਲੱਗਦੇ ਤਾਂ ਹੈਗੇ ਵੀ ਕੱਪੜੇ ਧੋਤੇ ਪਏ ਐ। ਹੈਂ, ਬੂ ਮੈਂ ਮਰ ਜਾਂ। ਦੇਖੀ, ਵਿੱਚੇ ਤਾਂ ਚਿੱਟੇ ਪਾਤੇ ਮੇਰੇ, ਵਿੱਚੇ ਕਾਲੇ ਪਾਤੇ, ਨਹੀਂ ਸਾਰਾ ਰੰਗ ਚੜ ਗਿਆ। ਹੁਣ ਮੈਂ ਕੀ ਕਰਾਂ? ਕੀ ਇਹਦੀ ਮੈਂ ਜਾਨ ਨੂੰ ਰੋਵਾਂ? ਹੈਂ, ਆਪ ਤਾਂ ਮਰ ਗਈ, ਮੇਰੇ ਪੱਲੇ ਪਾ ਗਈ ਇਹਨੂੰ। ਆਹ ਮੇਰੇ ਪਿਓ ਕੰਜਰ ਨੇ ਵੀ ਨਹੀਂ ਦੇਖਿਆ ਵੀ ਮੈਂ ਗਾਹਾਂ ਲਹਾਜੂ ਨੂੰ ਕਰ ਦਾਂਗਾ ਵੀ ਆਹ ਲਾਦ ਸਾਹਮਣੇ ਪਊਗੀ ਜਾ ਕੇ ਉਹਦੀ। ਹੁਣ ਉਹ ਫਿਰਦੀ ਆ ਕੋਠੇ ਤੇ ਚੜੀ, ਪਤਾ ਨਹੀਂ ਕਾਸ ਨੂੰ ਦਾਣੇ ਪਾਉਂਦੀ ਆ ਸਾਰਾ ਦਿਨ। ਨੀ ਉਤਰਿਆ ਥੱਲੇ, ਹੁਣ ਆ ਜਾ। ਨੀ ਕੁੜੀਏ, ਨੀ ਇਹਨੇ ਤਾਂ ਜਮੀ ਸ਼ਰਮ ਲਾਤੀ। ਨੀ ਮੈਂ ਕੀ ਕਰਾਂ, ਸਾਰੇ ਤਾਂ ਦਾਪ ਨੂੰ ਪਿੱਟਣੇ ਪੈਂਦੇ ਆ ਮੈਨੂੰ ਤਾਂ। ਦੇਖ ਲਾ, ਆਓ ਆਉਂਦੀ ਆ ਬਾਇਤਲ ਕਿਵੇਂ ਨੱਚਦੀ। ਜੇ ਡਿੱਗ ਪਈ ਲੱਤ ਬਾਂਹ ਟੁੱਟ ਜੂ, ਮੇਰੀ ਜਾਨ ਨੂੰ ਸਿਆਪਾ ਹੋ ਜੂ। ਮਾਂ ਵੀ ਮਰ ਗਈ ਕੰਜਰੀ, ਪਿਓ ਵੀ ਮਰ ਗਿਆ, ਮੇਰੀ ਜਾਨ ਨੂੰ ਸਿਆਪਾ ਕਰ ਗਏ। ਨੀ ਆ ਜਾ ਹੁਣ, ਇੱਥੇ ਖੜ ਗਈ।
ਬੇਬੇ, ਕੀ ਹੋਇਆ?
ਉਰੇ ਆ, ਤੈਨੂੰ ਮੈਂ ਦੱਸਦੀ ਆ ਕੀ ਹੋਇਆ। ਗਾਹਾਂ ਆ ਜਾ ਉਰੇ। ਦੇਖੀ ਮਸੀਂ ਤੁਰਦੀ ਆ ਮਜਕ ਮਜਕ ਕੇ ਹੌਲੀ ਹੌਲੀ। ਲੈ ਆਈ ਨਹੀਂ ਹੈਗਾ ਮੈਂ ਦਬਾ ਦਬ ਵਗ ਜਾ।
ਬੇਬੇ, ਕੀ ਹੋਇਆ?
ਲੈ ਕਹਿੰਦੀ ਆ ਕਿ ਬੇਬੇ ਕੀ ਹੋਇਆ। ਤੂੰ ਐ ਸ਼ਰਮ ਮੰਨ, ਲੋਕਾਂ ਦੀਆਂ ਕੁੜੀਆਂ ਕਿੰਨੇ ਕੰਮ ਕਰਦੀਆਂ ਹੈ, ਤੂੰ ਬਗਾਨੇ ਘਰੇ ਜਾਣਾ, ਤੇਰੇ ਬਾਣ ਬਦਲਣਗੇ ਹਜੇ ਹੋਰ ਕਰਦੀ ਆ। ਕਦੇ ਇੱਧਰ ਝਾਕ ਲੈਂਦੀ ਕੋਠੇ ਤੇ, ਕੀ ਮੰਗਦੀ ਆ ਸਾਰਾ ਦਿਨ ਤੂੰ?
ਲੈ ਬੇਬੇ, ਮੰਗਣਾ ਕੀ ਆ, ਮੈਂ ਤਾਂ ਨਾ ਜਾਨਵਰਾਂ ਨੂੰ ਦਾਣੇ ਪਾ ਕੇ ਆਈ ਆ।
ਨੀ ਦਾਣੇ ਤੂੰ ਸਾਰਾ ਦਿਨ ਹੀ ਪਾਉਣੀ ਐ, ਤੂੰ ਵੇਲਾ ਕਵੇਲਾ ਤਾਂ ਦੇਖ ਲਿਆ ਕਰ। ਸਿਖਰ ਦੁਪਹਿਰੇ ਚੜ ਜਾਣੀ ਲੈ ਕੇ, ਪਤਾ ਕਿਵੇਂ ਲਾਂਬੇ ਦਿੰਦੇ ਆ ਮੈਨੂੰ।
ਬੇਬੇ, ਜਿਹੜੇ ਜਾਨਵਰ ਹੁੰਦੇ ਨੇ ਨਾ, ਇਹ ਵੀ ਵਿਚਾਰੇ ਬੰਦਿਆਂ ਵਰਗੇ ਹੁੰਦੇ ਆ। ਜੇ ਆਪਾਂ ਨੂੰ ਭੁੱਖ ਲੱਗਦੀ ਆ, ਇਹਨਾਂ ਨੂੰ ਨਹੀਂ ਭੁੱਖ ਲੱਗਦੀ ਵਿਚਾਰਿਆਂ ਨੂੰ ਦੁਪਹਿਰ ਨੂੰ?
ਮੈਂ ਤੈਨੂੰ ਐਂ ਕਹਿਨੀ ਐ, ਨੀ ਉਹ ਦਾਣੇ ਪਾਉਣ ਨਾਲ ਕੀ ਹੋ ਜਾਊਗਾ?
ਬੇਬੇ, ਇਹਦੇ ਨਾਲ ਨਾ ਪੁੰਨ ਲੱਗਦਾ ਹੁੰਦਾ।
ਪਹਿਲਾਂ ਤੇਰੀ ਮਾਂ ਨੇ ਬਥੇਰੇ ਪੁੰਨ ਕੀਤੇ ਸੀ, ਉਹਨੂੰ ਤਾਂ ਪੁੰਨ ਤਾਰਿਆ ਨਾ, ਆ ਤੈਨੂੰ ਛੱਡ ਕੇ ਵਗ ਗਈ ਮੈਨੂੰ ਸਤਾਉਣ ਨੂੰ ਇੱਥੇ। ਨੀ ਮੈਂ ਤੈਨੂੰ ਐਂ ਕਹਿਨੀ ਐ, ਤੂੰ ਹਾਂ ਖੜੀ ਆ ਬੁੱਥ ਬਣੀ, ਮੇਰਾ ਜੀ ਕਰਦਾ ਨਾ ਮੈਂ ਤੇਰੀ ਗੁੱਤਨੀ ਦੇ ਲਾਂ ਗੇੜਾ, ਪਰ ਲੋਕ ਪਤਾ ਮੈਨੂੰ ਕੀ ਕਹਿਣਗੇ, ਮਤਰੇਈ ਰਹਿ ਗਈ ਉਹੀ। ਮੈਂ ਤੈਨੂੰ ਹੁਣ ਕੁੱਟ ਨਹੀਂ ਸਕਦੀ, ਬਰਾਬਰ ਦੀ ਹੈਗੀ ਤੂੰ। ਤੂੰ ਸਮਝ ਜਾ ਮਾੜੀ ਮੋਟੀ।
ਚੰਗਾ ਬੇਬੇ, ਫਿਰ ਦੱਸ ਦੇ ਕੀ ਕੰਮ ਕਰਨਾ ਏ, ਮੈਂ ਕਰ
ਤੈਨੂੰ ਕੰਮ ਦਾ ਨਹੀਂ ਪਤਾ ਹੁਣ? ਜੇ ਸਹੁਰੇ ਬਾਗੀ ਉੱਥੇ ਮੈਂ ਦੱਸ ਕੇ ਕਰਾਇਆ ਕਰੂੰ ਕੰਮ ਤੇਥੋਂ।
ਚੰਗਾ ਬੇਬੇ, ਫਿਰ ਮੈਂ ਰਸੋਈ ਸਾਫ਼ ਕਰ ਦਾਂ।
ਪਹਿਲਾਂ ਤੂੰ ਮੈਨੂੰ ਐਂ ਦੱਸ, ਰਸੋਈ ਸਾਹਿਬ ਤਾਂ ਫੇਰ ਕਰੀ, ਜਿਹੜੇ ਉਹ ਕੱਪੜੇ ਪਏ ਐ ਚਿੱਟਿਆਂ ਦੇ ਵਿੱਚ ਤੂੰ ਕਾਲੇ ਸਿੱਟਿਆ ਈ, ਉਹ ਰੰਗ ਚੜ ਗਿਆ ਸਾਰੇ ਮੇਰੇ ਕੱਪੜਿਆਂ ਨੂੰ ਚਿੱਟਿਆਂ ਨੂੰ। ਜੇ ਮੇਰੇ ਕੱਪੜੇ ਖਰਾਬ ਹੋ ਗਏ ਨਾ, ਤੈਨੂੰ ਮੈਂ ਦਾਲ ਦੇ ਕੇ ਘਰੋਂ ਕੱਢ ਦੂੰਗੀ, ਠੀਕ ਹੈ ਨਾ?
ਕੋਈ ਨਾ ਬੇਬੇ, ਤੂੰ ਨਾ ਐਵੇਂ ਗੁੱਸਾ ਨਾ ਕਰ, ਮੈਂ ਸਾਰੇ ਕੱਪੜੇ ਦੁਬਾਰਾ ਧੋ ਦਿੰਨੀ ਆ, ਤੇਰੇ ਕੱਪੜੇ ਖਰਾਬ ਨਹੀਂ ਹੋਣ ਦਿੰਦੀ।
ਹਾਂਜੀ, ਖਰਾਬ ਨਹੀਂ ਹੋਣ ਦਿੰਦੀ। ਨਹੀਂ ਗਾਹਾਂ ਜਦੋਂ ਬਾਗੀ ਬਗਾਨੀ ਸੱਸ ਤੇਰੀ ਮਾਂ ਨੂੰ ਫ- ਫੜਿਆ ਕਰੂ ਸੀ ਵਿੱਚ ਪਈ ਨੂੰ।
ਬੇਬੇ, ਮੈਂ ਨਹੀਂ ਵਿਆਹ ਵਿਊ ਕਰਵਾਉਂਦੀ, ਮੈਂ ਤਾਂ ਤੇਰੀ ਸੇਵਾ ਕਰੂੰਗੀ।
ਨਹੀਂ ਬਸ ਤੂੰ ਰਹਿਣ ਦੇ, ਮੇਰੀ ਸੇਵਾ ਕਰੇਂਗੀ। ਹੁਣ ਤਾਂ ਤੂੰ ਮੇਰੇ ਨਾਲ ਕੰਮ ਨਹੀਂ ਕਰਾਉਂਦੀ ਵੀ ਮਾੜਾ ਮੋਟਾ ਲੈ ਮੈਂ ਹੱਥ ਵਟਾ ਦਿਆਂ। ਤੂੰ ਮਤਰੇਈਆਂ ਦੇ ਢਿੱਡ 'ਚ ਵੜ ਜਾਂਦੇ ਆ, ਮੈਂ ਤਾਂ ਫੇਰ ਵੀ ਸਮਝਦੀ ਆ ਮੇਰੀ ਧੀ ਹੈਗੀ ਤੈਨੂੰ।
ਚੱਲ ਚੰਗਾ ਬੇਬੇ, ਮੈਂ ਕੱਪੜੇ ਸਹੀ ਕਰ ਦਿੰਨੀ ਆ। ਰੰਗ ਚੜਿਆ ਤਾਂ ਨਹੀਂ ਹੈਗਾ?
ਚੜਿਆ ਪਿਆ, ਹੋਰ ਕੀ ਜ਼ਿਆਦਾ ਚੜੂਗਾ ਰੰਗ ਉਹ ਤੇ।
ਅੱਛਾ।
ਅੱਛਾ।
ਚੱਲ ਬੇਬੇ, ਮੈਂ ਦੇਖਦੀ ਆ ਜਾ ਕੇ।
ਦੇਖਦੀ ਆ, ਚੱਲ ਬੇਬੇ ਜਾ ਕੇ। ਕੋਈ ਹੋਰ ਵੀ ਕੰਮ ਕਰ ਲਿਆ ਕਰ, ਲਾ ਲਿਆ ਕਰ ਹੱਥ ਮਾੜਾ ਮੋਟਾ। ਨਹੀਂ ਤੇਰਾ ਤਾਂ ਮੈਂ ਡੰਡਾ ਕਦੇ ਇਹੋ ਜਿਹਾ ਵੱਢੂੰਗੀ ਨਾ, ਜਮਾ ਬੁੜੇ ਨਾ ਵਿਆਹੁੰ ਤੈਨੂੰ, ਜਿਹੜਾ ਸੱਠ ਸੱਤਰ ਸਾਲ ਦਾ ਹੋਇਆ।
ਇੱਕ ਬੂਟਾ ਲਿਆ ਕੇ ਲਾਇਆ ਸੀਗਾ ਤੇ ਇਹ ਦੋ ਗੁਠਲੀਆਂ ਸਿੱਟਤੀਆਂ ਵਿੱਚ, ਦੋ ਅੰਬ ਦੇ ਬੂਟੇ ਲੱਗ ਗਏ। ਛੇਤੀ ਛੇਤੀ ਵੱਡੇ ਹੋ ਜਾਓ ਤੁਸੀਂ, ਫਿਰ ਤੁਹਾਨੂੰ ਖਾਇਆ ਕਰੂੰ ਮੈਂ ਤੋੜ ਤੋੜ ਕੇ।
ਨੀ ਕੁੜੀਏ, ਨੀ ਇੱਥੇ ਬੈਠੀ ਚਾਹ ਪੀ ਜਾਂਦੀ, ਤੇਰੇ ਇੱਥੇ ਅੰਦਰ ਚਾਹ ਨਹੀਂ ਲੰਘਦੀ।
ਬੇਬੇ, ਮੈਂ ਚਾਹ ਇੱਥੇ ਪੀਂਦੀ ਸੀਗੀ।
ਨੀ ਕੁੜੀਏ, ਤੂੰ ਨਿਆਣੀ ਐ, ਤੇਰੇ ਬਣ ਵਧਣਗੇ ਹਜੇ।
ਨਹੀਂ ਬੇਬੇ, ਮੈਂ ਤਾਂ ਨਾ ਦੇਖੀ ਆਪਣੇ ਨਾ ਅੰਬ ਦੇ ਬੂਟੇ ਵੀ ਲੱਗ ਗਏ ਦੋ ਨਾਲ।
ਨੀ ਬੂਟੇ ਤਾਂ ਲੱਗੇ, ਕੋਈ ਨੀ ਬੂਟੇ ਤਾਂ ਹੋ ਜਾਣਗੇ ਜਦੋਂ ਲਾਵਾਂਗੇ। ਤੇ ਚਾਹ ਤੂੰ ਉੱਥੇ ਰਸੋਈ 'ਚ ਕਿਉਂ ਨੀ ਪੀਂਦੀ ਬਹਿ ਕੇ?
ਮੈਨੂੰ ਐ ਸੀ ਵੀ ਚੱਲ ਨਾ ਇੱਥੇ ਮੇਰੇ ਸਹੇਲੀ ਆਉਣਗੀਆਂ, ਮੈਨੂੰ ਦਿਖ ਜਾਣਗੀਆਂ, ਨਹੀਂ ਉਹ ਅੱਗੇ ਹੀ ਲੰਘ ਜਾਂਦੇ ਨੇ ਤੇਰੇ ਤੋਂ ਡਰਦੀਆਂ।
ਬਣੀ ਐ ਸਹੇਲੀਆਂ ਦੀ, ਮੇਰੀ ਗੱਲ ਸੁਣ ਲਾ, ਮੈਂ ਗੁਰੂ ਘਰ ਜਾ ਕੇ ਆਉਣੀ ਹੈਗੀ, ਤੇ ਘਰੇ ਧਿਆਨ ਰੱਖੇ, ਕੰਮ ਨੂੰ ਹੱਥ ਪਾ ਦੀ ਮਾੜਾ ਮੋਟਾ, ਖੇਡੀ ਨਾ ਜਾਈ ਰੱਖ ਕੇ ਉਹਨਾਂ ਨਾਲ।
ਚੱਲ ਚੰਗਾ ਬੇਬੇ।
ਚੰਗਾ ਚੰਗਾ। ਕੁੜੀ ਜੀ ਨੇ ਪਤਾ ਨਹੀਂ ਕੋਈ ਕੰਮ ਕਰਿਆ ਹੋਣਾ ਕਿ ਨਾ, ਦੇਖਾਂ ਚੱਕ ਵੇਲਾ ਹੋ ਗਿਆ ਉੱਠੀ ਮੈਨੂੰ ਤਾਂ ਗੁਰੂ ਘਰ ਗਈ ਨੂੰ। ਚੱਲ।
ਆਇਓ ਭੈਣ ਜੀ, ਮੈਂ ਤੁਹਾਨੂੰ ਉਡੀਕੀ ਜਾਂਦਾ ਸੀਗਾ।
ਅੱਛਾ, ਕਿਵੇਂ, ਖੈਰ ਆ ਬਈ?
ਹਾਂ।
ਲੈ ਪ੍ਰਸ਼ਾਦ ਲੈ ਲਓ। ਮੈਂ ਗੁਰੂ ਘਰ ਵਗ ਗਈ ਸੀਗੀ।
ਅੱਛਾ।
ਹਾਂ।
ਹਾਂ, ਤਾਂ ਮੈਂ ਘਰੇ ਜਾ ਕੇ ਆਇਆ ਸੀਗਾ, ਗੁੱਡੀ ਕਹਿੰਦੀ ਹੈ ਨਹੀਂ ਮੰਮੀ ਘਰੇ।
ਅੱਛਾ।
ਤੇ ਮੈਂ ਨਾ ਰਿਸ਼ਤਾ ਦੇਖਿਆ ਇੱਕ ਕੁੜੀ ਵਾਸਤੇ।
ਅੱਛਾ।
ਰਿਸ਼ਤਾ ਬਹੁਤ ਵਧੀਆ ਤੁਹਾਡੇ ਵਾਸਤੇ ਉਹ।
ਠੀਕ ਆ।
ਦਸ ਕਿੱਲੇ ਪੈਲੀ ਦੇ ਮੁੰਡੇ ਕੋਲੇ।
ਅੱਛਾ।
ਤੇ ਮੁੰਡਾ ਮਾਲੀ ਨਸ਼ਾ ਇੰਨਾ ਕਰਦਾ ਨਾ, ਟੀਕੇ ਲਾਉਂਦਾ, ਗੋਲੀਆਂ, ਸਮੈਕ, ਚਿੱਟਾ, ਤੇ ਜ਼ਮੀਨ ਵੇਚੀ ਚਲਾ ਜਾਂਦਾ ਹੈਗਾ।
ਅੱਛਾ।
ਹਾਂ, ਮਤਲਬ ਤਿੰਨ ਤਿੰਨ ਕਿੱਲੇ ਤਾਂ ਉਹਨੇ ਵੇਚਤੇ।
ਵੇਚਤੇ। ਤੇ ਮੈਂ ਵੀ ਤਾਂ ਨਾ ਇਹੋ ਜਿਹਾ ਰਿਸ਼ਤਾ ਭਾਲਦੀ ਸੀਗੀ ਵੀ ਮੁੰਡਾ ਹੋਵੇਗਾ ਨਸ਼ੇੜੀ ਤੇ ਮੁੰਡਾ ਜਾਵੇ ਮਰ, ਨਾਲੇ ਤਾਂ ਜਾਇਦਾਦ ਸਾਡੇ ਘਰੇ ਆ ਜੇ, ਨਾ ਮੈਂ ਕੁੜੀ ਦਾ ਘਰੇ ਕੰਮ ਕਰਾ ਲਿਆ ਕਰੂੰ।
ਹਾਂ। ਹੂੰ। ਔਰ ਰਿਸ਼ਤਾ ਤੁਹਾਡੇ ਵਾਸਤੇ ਬਹੁਤ ਵਧੀਆ ਇਹ।
ਕੋਈ ਨਹੀਂ, ਕਰ ਲਿਓ ਗੌਰ ਤੁਸੀਂ, ਪਤਾ ਕਰ ਲਿਓ, ਕੋਈ ਗੱਲ ਨਹੀਂ, ਕਰ ਦਿਆਂਗੇ।
ਹਾਂ, ਪਤਾ ਕੀ ਕਰਨਾ, ਬਸ ਤੁਸੀਂ ਕਰਨ ਦੀ ਕਰੋ।
ਆ ਜਾਓ ਫਿਰ ਘਰੇ, ਕੋਈ ਨਹੀਂ।
ਚਲੋ।
ਹਾਂ, ਘਰੇ ਆ ਜਾਓ ਤੁਸੀਂ, ਕਰ ਲਾਂਗੇ ਆਪਾਂ ਗੱਲ ਉੱਤੇ ਬਹਿ ਕੇ।
ਠੀਕ ਠੀਕ ਹੈ।
ਚਲ ਚੰਗਾ, ਗੁਰੂ ਘਰ ਗਈ ਸੀ, ਇਹ ਵੀ ਕੰਮ ਬਣ ਗਿਆ ਅੱਜ। ਪਰ ਇਹ ਵੱਡੂ ਡੰਡਾ ਕੁੜੀ ਜੀ ਦਾ ਵੀ।
ਸੁੱਕ ਤਾਂ ਗਿਆ, ਹੁਣ ਇਹਨੂੰ ਕੀ ਹੋਇਆ? ਮਾਂ ਤੂੰ ਵੀ ਨਾ ਮਾਂ ਹੀ ਸੀ। ਤਾਂ ਮੈਂ ਕਿੰਨਾ ਪੜ੍ਹਦੀ ਹੁੰਦੀ ਸੀ ਤੇ ਤੂੰ ਮੈਨੂੰ ਧੱਕੇ ਨਾਲ ਕਹਿੰਦੀ ਹੁੰਦੀ ਸੀ ਜਾ ਪੁੱਤ ਖੇਡਿਆ। ਤੇ ਹੁਣ ਇਹ ਮਾਂ ਏ, ਇਹ ਬਸ ਪੜ੍ਹਨ ਵੀ ਨਹੀਂ ਦਿੰਦੀ ਤੇ ਖੇਡਣ ਵੀ ਨਹੀਂ। ਜਿਵੇਂ ਨਾ ਸਾਰੇ ਚਾਅ ਹੀ ਮਾਰਤੇ, ਘਰ ਦੇ ਕੰਮ ਕਰ ਲਾ ਤੇ ਵਿਆਹ ਕੇ ਅਗਲੇ ਘਰੇ ਚਲੇ ਜੀ। ਬਸ ਦੋ ਹੀ ਗੱਲਾਂ ਨੇ ਇਹਦੇ ਕੋਲ ਤਾਂ। ਫਿਰ ਕੋਈ ਵੀ ਆਪਦੀ ਮਾਂ ਨੂੰ ਕਿਉਂ ਰੋਵੇ? ਸੱਚੀ ਮਾਂ, ਜਦੋਂ ਆ ਬੈਲਟ ਨੂੰ ਦੇਖ ਲੈਂਦੀ ਆ ਨਾ, ਮੈਨੂੰ ਤੇਰੀ ਬਹੁਤ ਯਾਦ ਆਉਂਦੀ ਆ। ਬਸ ਤੂੰ ਮੈਨੂੰ ਇਹਦਾ ਡਰਾਬਾ ਹੀ ਦਿੰਦੀ ਹੁੰਦੀ ਸੀ ਵੀ ਤੇਰੇ ਆਹੀ ਲੱਗਣਗੇ, ਪਰ ਕਦੇ ਮਾਰਿਆ ਨਹੀਂ। ਪਰ ਤੂੰ ਸੱਚੀ ਝੂਠ ਬੋਲਦੀ ਹੁੰਦੀ ਸੀ, ਕਹਿੰਦੀ ਹੁੰਦੀ ਸੀ ਮਾਰੂੰਗੀ, ਪਰ ਮਾਰਿਆ ਨਹੀਂ। ਇਹ ਬੇਬੇ ਜਮਾਂ ਸੱਚੀ ਆ, ਜੇ ਕਹਿੰਦੀ ਆ ਨਾ ਵੀ ਤੈਨੂੰ ਕੁੱਟੂੰਗੀ ਤਾਂ ਮੈਨੂੰ ਸੱਚੀਓ ਕੁੱਟਦੀ ਆ।
ਦੀਦੀ, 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 ਆ ਜਾ ਆਪਾਂ ਖੇਡੀਏ।
ਤਰਨ ਤੂੰ ਵੀ ਆਈ ਆ? ਕੀ ਖੇਡਾਂਗੇ ਅੱਜ ਆਪਾਂ?
ਹਾਂ ਦੀਦੀ। ਦੀਦੀ, ਪੀਕ।
ਦੇਖੋ ਬੇਬੇ ਵੀ ਨਾ ਆ ਜੇ, ਪਰ ਬੇਬੇ ਹਲੇ ਕਿਤੇ। ਚੱਲ ਚੰਗਾ, ਆ ਗਈ ਮੈਂ। ਐਂ ਦੱਸੋ ਤੁਹਾਡੇ ਚ ਪੀਕੋ ਕਿਹੜੀ ਬਗਲੂਗੀ?
ਮੈਂ ਦੀਦੀ।
ਚਲੋ ਫਿਰ।
ਸ਼ਰਮ ਦਾ ਤੋੜਾ ਲੈ, ਦੇਖ ਲੈ ਪੀਚੋ ਲੱਗੀ ਪਈ ਆ ਖੇਡਣ, ਮੈਨੂੰ ਐਂ ਲੱਗਦਾ ਛੱਡ ਹੋਈ ਆ ਕੁੜੀ ਜੀ। ਨਾ ਆਹ ਕੀ ਕਰੀ ਜਾਨੀ ਆ ਤੂੰ ਹੈਂ?
ਆ
ਤੈਨੂੰ ਸ਼ਰਮ ਨਹੀਂ ਆਉਂਦੀ? ਚੱਲ ਤੇਰਾ ਵੱਡਾ ਡੰਡਾ ਮੈਂ ਘਰੇ ਚੱਲ। ਚੱਲ ਹੁਣ ਤੁਸੀਂ ਵੀ ਜਾਓ, ਕਿਹਨੂੰ ਕਿਹਨੂੰ ਚੱਲ ਅੱਜ ਨਾ ਮੈਂ ਤੇਰੀ ਕਰ ਲਈ ਬੁਣੀ ਆ ਬਾਲਾਂ ਦੀ, ਤੈਨੂੰ ਸ਼ਰਮ ਨਹੀਂ ਆਉਂਦੀ?
ਬੇਬੇ,
ਮੈਂ ਤੈਨੂੰ ਕਹਿ ਕੇ ਕਿਸੇ ਘਰੇ ਬਹਿ ਜਾ, ਪਰ ਪੁੰਨਿਆ ਘਰ ਪਿਆ ਨਾ ਜਾਣੇ ਕੋਈ ਲੁੱਟ ਖੋ ਕਰਕੇ ਲੈ ਗਿਆ ਫੇਰ।
ਬੇਬੇ ਕੋਈ ਨੀ ਇੱਥੇ ਚੋਰ ਆਉਂਦਾ, ਬਾਲ ਦੁਖਦੇ ਨੇ।
ਆਉਂਦੇ ਬਣੀ ਆ ਬਾਲਾਂ ਦੁਖਣ ਦੀ, ਤੇਰਾ ਵੱਡੂ ਡੰਡਾ ਮੈਂ ਕਰ ਲਈ ਤੇਰੀ ਗੱਲ, ਵਿਆਹੂੰਗੀ ਤੈਨੂੰ ਸੱਠ ਸੱਤਰ ਸਾਲ ਦੇ ਨਾਲ ਪਰੇ।
ਆਹ ਛੱਡ ਦੇ ਬੇਬੇ।
ਕਿੱਥੇ ਲਹੂ ਪੀਤਾ ਮੇਰਾ ਇਹਨੇ, ਐਡੇ ਸਾਰੀਆਂ ਤਾਂ ਬੋਤੇ ਜਿੱਡੀ ਉੱਥੇ ਖੇਡਦੇ ਨਿੱਕੇ ਨਿੱਕੇ ਜਵਾਕਾਂ ਨਾਲ।
ਬੇਬੇ ਫਿਰ ਕੀ ਹੋ ਗਿਆ ਜੇ ਮੈਂ ਖੇਡ ਲਈ?
ਕਿਉਂ ਹੋ ਨਹੀਂ ਗਿਆ?
ਤੂੰ ਕੰਮ ਕਰ ਲੈ ਕੋਈ ਘਰੇ, ਕੰਮ ਥੋੜੇ ਪਏ ਆ।
ਸਾਰੇ ਕੰਮ ਨਿਬੇੜ ਕੇ ਹੀ ਗਈ ਸੀ ਬੇਬੇ।
ਮੈਨੂੰ ਤਾਂ ਦਿੰਦੇ ਨੀ ਕੀ ਨਿਬੇੜ ਕੇ ਗਈ ਆ ਤੂੰ। ਉਹ ਮੈਂ ਤੈਨੂੰ ਕਹਿ ਕੇ ਸੀ, ਮੈਂ ਕਿਹਾ ਲੋਗੜ ਚੱਕਰੀ ਤੋਂ ਬੱਦਲ ਹੋਇਆ ਪਿਆ।
ਬੇਬੇ, ਉਹ ਮੈਂ ਨਾ ਉਹਦਾ ਪਾਸਾ ਬਦਲਤਾ, ਦੂਜੇ ਪਾਸੇ ਵੀ ਧੁੱਪ ਲੱਗ ਜੂ।
ਬਣੀ ਐ ਪਾਸੇ ਦੀ ਦਾ ਪਾਸਾ ਬਦਲਤਾ ਕਹਿੰਦੀ ਮੈਂ ਤਾਂ। ਪਾਸਾ ਬਦਲਣ ਨੂੰ ਕੀ ਸੀ ਉਹਦਾ? ਚੱਲ ਅੰਦਰ ਚੱਲ, ਗਾਹਾਂ ਘਰੇ ਅੰਦਰ ਚੱਲ, ਤੇ ਬਾਹਰ ਚ ਨਾ ਖੜ, ਦਿਖਾਉਂਦੀ ਆ ਜਲੂਸ ਇੱਥੇ। ਤਮਾਸ਼ਾ ਬਣਾ ਲਿਆ। ਹਾਂ ਵੇਗੀ ਗੋਡਿਆਂ 'ਚ ਮੂੰਹ ਦੇ ਕੇ ਆ ਡਰਾਮੇ ਕਰਨ ਕੀ ਤੋਂ ਸਿੱਖ ਗਈ ਤੂੰ ਇਹ ਜੇ ਹੈ? ਮੇਰੀ ਗੱਲ ਸੁਣ ਲੈ ਇੱਧਰ ਕੰਨ ਖੋਲ ਕੇ ਸਮਾਰ ਕੇ, ਧਿਆਨ ਕਰ ਲੈ ਤੂੰ ਮੇਰੇ ਬੰਨੀ। ਕੱਲ ਨੂੰ ਤੈਨੂੰ ਦੇਖਣ ਵਾਲੇ ਆਉਣਗੇ ਤੇ ਜੇ ਕੋਈ ਨਗੋਚ ਕੱਢਤੀ ਵੀ ਜਾਂ ਮੁੰਡਾ ਵੱਡਾ ਹੈ, ਜਾਂ ਕੋਈ ਆਏ ਐ ਘਰੇ ਬੁੜੀ ਆ ਮੈਂ ਕਰਾਉਂਦੀ ਰਿਸ਼ਤਾ, ਫਿਰ ਮੈਥੋਂ ਬੁਰਾ ਕੋਈ ਨੀ। ਦੇਖ ਤੱਕਲੇ ਚ ਬਾਹਰ ਰਹਿ ਜਾਣਗੇ, ਤੇਰੇ ਚ ਬਾਹਰ ਨਹੀਂ ਛੱਡਦੀ ਮੈਂ। ਬੁੱਲ ਜੀ ਨਾ ਹੈ ਮਰੋੜ।
ਕੌਣ ਕਰਾਉਂਦਾ ਬੇਬੇ?
ਕੋਈ ਮਰਜ਼ੀ ਕਰਾਉਂਦਾ ਹੋਵੇ, ਤੂੰ ਕੀ ਲੈਣਾ ਹੈ? ਹੁਣ ਤਾਂ ਨਾ ਧਰਾਂ ਮੈਂ।
ਐਂ ਕਿ ਬੇਬੇ ਹੁਣ ਤੂੰ ਮੈਨੂੰ ਰੂੜੀ ਤੇ ਸਿੱਟੇਂਗੀ?
ਲਾ ਕਹਿੰਦੀ ਐ ਕਿ ਰੂੜੀ ਤੇ ਸਿੱਟੇਂਗੀ, ਫਿਰ ਮੇਰੀ ਮਰਜ਼ੀ ਚੱਲੂ, ਤੇਰੇ ਤੇ ਚੱਲਦੀ ਨਹੀਂ। ਰਿਸ਼ਤਾ ਤਾਂ ਮੈਂ ਹੀ ਕਰਨਾ, ਕੋਈ ਤੂੰ ਆਪੇ ਤਾਂ ਕਰਾ ਨਹੀਂ ਲਵੇਂਗੀ।
ਬੇਬੇ, ਮੇਰੇ ਨਾਨਕੇ ਕਹਿੰਦੇ ਸੀ ਆਪੇ ਹੀ ਕਰ ਦੇਣਗੇ।
ਤੇਰੇ ਨਾਨਕਿਆਂ ਨੇ ਕੰਜਰਾਂ ਨੇ ਉਦੋਂ ਤਾਂ ਸਾਂਭੀ ਨਹੀਂ, ਉਹਦੇ ਤਾਂ ਯਾਦ ਨਹੀਂ ਪੁੱਛੀ ਆ ਕੇ ਤੇਰੇ ਨਾਨਕਿਆਂ ਨੇ ਆਏ ਤਾਂ ਹੈ ਨਹੀਂ ਵੀ ਤੂੰ ਮਰਦੀ ਆ ਕਿ ਜਿਉਂਦੀ ਆ। ਕਦੇ ਤੈਨੂੰ ਕੱਪੜਾ ਨਹੀਂ ਕੋਈ ਦੇ ਕੇ ਗਏ, ਕੋਈ ਸੇਰ ਚੀਜ਼ ਨਹੀਂ ਤੈਨੂੰ ਦੇ ਕੇ ਗਏ। ਅੱਜ ਤੇਰੇ ਨਾਨਕੇ ਵਿਆਹ ਕਰਨ ਵਾਲੇ ਹੋ ਗਏ ਤੇਰਾ। ਮੈਂ ਨੀ ਨਾਨਕੇ ਨੂੰ ਕਨ ਵੜਨ ਦਿੰਦੀ ਇੱਥੇ ਹੁਣ।
ਆਉਂਦੇ ਨਹੀਂ ਬੇਬੇ ਮੇਰੇ ਨਾਨਕੇ?
ਨਹੀਂ, ਕੋਈ ਨਹੀਂ ਆਉਂਦਾ, ਮੈਂ ਹੀ ਕਰੂੰਗੀ, ਮੇਰੇ ਕੋਲ ਚੱਲੂਗੀ, ਮੈਂ ਹੀ ਤੇਰਾ ਵਿਆਹ ਕਰਨਾ, ਦੇਖਭਾਲ ਮੈਂ ਹੀ ਕਰਨੀ ਹੈ ਸਾਰਾ ਕੁਝ।
ਬੇਬੇ, ਫਿਰ ਤੈਨੂੰ ਕੌਣ ਸਾਂਭੂਗਾ ਇੱਥੇ?
ਕੋਈ ਨਹੀਂ, ਮੈਨੂੰ ਆਪੇ ਪ੍ਰਮਾਤਮਾ ਸਾਂਭੂਗਾ। ਤੂੰ ਪਹਿਲਾਂ ਮੈਨੂੰ ਬਾਹਲਾ ਪਹਿਲਾਂ ਸਾਂਭਦੇ ਦੇਗਾ, ਅੰਤ ਨਹੀਂ ਆਉਂਦਾ। ਜਦੋਂ ਮੈਂ ਗੁਰੂ ਘਰ ਗਈ ਤੈਨੂੰ ਘਰੇ ਛੱਡ ਗਈ, ਤੇਰਾ ਹੱਕ ਕਿਸੇ ਬਾਹਰ ਜਾਣ ਦਾ?
ਬੇਬੇ, ਹੁਣ ਨਹੀਂ ਮੈਂ ਪੱਕਾ ਜਾਂਦੀ, ਪਰ ਤੂੰ ਮੇਰਾ ਵਿਆਹ ਨਾ ਕਰ।
ਜਾਂਦੀ ਕਿਉਂ ਨਹੀਂ? ਤੇਰੇ ਲੱਛਣ ਨਹੀਂ ਜਾਂਦੇ ਇਹ, ਤੇਰੇ ਤਾਂ ਇਹੀ ਲੱਛਣ ਰਹਿਣਗੇ। ਐਡੀ ਬੁੱਤ ਜਿੱਡੀ ਹੋ ਰਹੀ ਹੈ ਤੂੰ, ਹੈ ਤੇਰੇ ਬਣ ਵਧਣਗੇ ਤੂੰ ਜ਼ਿਆਦੇ।
ਬੇਬੇ, ਸੱਚੀ ਨਹੀਂ ਜਾਂਦੀ ਹਜੇ, ਨਾ ਵਿਆਹ ਕਰ ਮੇਰਾ।
ਨਾ ਨਾ, ਵਿਆਹ ਤਾਂ ਮੈਂ ਤੇਰਾ ਕਰੂੰਗੀ, ਬਸ ਮੈਂ ਤਾਂ ਮੇਰਾ ਐ ਨਹੀਂ ਪਤਾ ਮੈਂ ਤਾਂ ਕਿੰਨੀ ਚੜਾਵਾ ਕਰਨਾ ਤੇਰਾ। ਲੈ ਝਾਕਦੀ ਆ, ਹਾਂ ਝਾਕਦੀ ਆ।
ਜੋ ਮਰਜ਼ੀ ਕਰ ਬੇਬੇ, ਤੂੰ ਕਿਹੜਾ ਮੇਰੀ ਸੁਣਨੀ ਆ।
ਫਿਰ ਮਰਜ਼ੀ ਮੇਰੇ ਕੋਲ ਚੱਲੂ, ਤੇਰੀ ਨਹੀਂ ਚੱਲਦੀ ਹੁਣ ਇੱਥੇ। ਖੜੀ ਹੋ ਜਾ, ਕੋਈ ਕੰਮ ਕਰ ਲਾ ਜਾ ਕੇ ਮਾੜਾ ਮੋਟਾ। ਜਾਂ ਐਂ ਕਰ, ਕੱਪੜੇ ਕੱਢ ਉੱਥੋਂ ਤੇ ਕੋਠੇ ਤੇ ਪਾਇਆ।
ਚੰਗਾ।
ਦੇਖ ਲਈ ਮਾੜਾ ਮੋਟਾ ਨਿਖਰਿਆ ਕਿ ਨਾ, ਕਿਤੇ ਉਹ ਮੈਂ ਸਿੱਟਿਆ ਮੈਂ ਜਾ ਕੇ ਉੱਥੇ।
ਕੋਈ ਨਾ ਬੇਬੇ, ਦੇਖ ਲੂੰਗੀ।
ਮੈਨੂੰ ਪਤਾ ਤੇਰਾ, ਧੋਤੇ ਪਹਿਲਾਂ ਐ ਕਰਦੇ ਆ, ਪਸ਼ੂਆਂ ਦੇ ਚੱਬੇ ਹੁੰਦੇ ਹੈਗੇ।
ਜੇ ਅੱਜ ਮੇਰੀ ਬੇਬੇ ਹੁੰਦੀ ਨਾ ਤਾਂ ਸ਼ਾਇਦ ਉਹ ਹਜੇ ਮੈਨੂੰ ਪੰਜ ਸੱਤ ਸਾਲ ਹੋਰ ਨਹੀਂ ਵਿਆਹੁੰਦੀ ਸੀ। ਹਾਂ, ਬੇਬੇ ਨੂੰ ਤਾਂ ਪਤਾ ਨਹੀਂ ਕੀ ਕਾਹਲੀ ਹੋਈ ਪਈ ਆ, ਨਾਲੇ ਮੈਨੂੰ ਆਈਂ ਟੈਨਸ਼ਨ ਰਿਹਾ ਕਰੂਗੀ ਵੀ ਇਹ ਬੇਬੇ ਨੇ ਰੋਟੀ ਖਾ ਲਈ ਕਿ ਨਹੀਂ। ਮੈਂ ਕਿੰਨਾ ਕਰਦੀ ਆ ਬੇਬੇ ਦਾ, ਬੇਬੇ ਫਿਰ ਵੀ ਪਤਾ ਨਹੀਂ ਕਿਉਂ ਨਹੀਂ ਮੈਨੂੰ ਆਪਦੀ ਧੀ ਮੰਨਦੀ। ਚਲ ਕੋਈ ਨਾ, ਬੇਬੇ ਦੇ ਨਾ ਮੈਨੂੰ ਲੱਗਦਾ ਦਿਲ 'ਚ ਕੁਛ ਨਹੀਂ ਹੈਗਾ, ਉਹਨੂੰ ਆਦਤ ਹੀ ਪਈ ਹੋਈ ਆ ਮੈਨੂੰ ਬੋਲਣ ਦੀ।
ਮੈਨੂੰ ਐ ਲੱਗਦਾ ਇਹ ਦੇਖ ਲੈ ਕੁੜੀ ਨਾ ਇੱਧਰ ਕੋਈ ਮੁੰਡਾ ਫਿਰਦਾ, ਉਹਨੂੰ ਦੇਖਦੀ ਹੋਣੀ।
ਹਾਏ ਬਾ, ਉਹ ਤਾਂ ਨਾ ਤੂੰ ਹੀ ਸੀ।
ਦੇਖਾਂ ਭਲਾ ਮੈਂ ਕੀ ਕਰੀ ਜਾਂਦੀ ਆ, ਕਿਵੇਂ ਖੜੀ ਆ ਇਹ, ਕੀ ਗੱਲ ਹੈਗੀ? ਨਹੀਂ ਆ ਕੀ ਦੇਖਦੀ ਸੀ ਇੱਧਰ, ਕੌਣ ਸੀਗਾ? ਨੀ
ਕੁਛ ਵੀ ਨਹੀਂ ਬੇਬੇ।
ਤੇ ਝਾਕੀ ਤਾਂ ਤੂੰ ਉੱਧਰ ਜਾਂਦੀ ਸੀ ਖੜੀ।
ਨਹੀਂ ਬੇਬੇ।
ਕਹਿੰਦੀ ਨਹੀਂ ਬੇਬੇ, ਤੂੰ ਆਈ ਤਾਂ ਕੱਪੜੇ ਪਾਉਣ ਸੀਗੀ।
ਬੇਬੇ, ਮੈਂ ਕੱਪੜੇ ਹੀ ਪਾ ਰਹੀ ਸੀ।
ਤੂੰ ਕੱਪੜੇ ਤਾਂ ਪਾ ਰਹੀ ਸੀ, ਮੇਰੀ ਗੱਲ ਸੁਣ ਲਾ, ਤੇਰੀ ਨਾ ਨੀਤ ਵਿਗੜੀ ਪਈ ਆ ਹੁਣ। ਮੈਂ ਤੈਨੂੰ ਨਹੀਂ ਦੋ ਮਹੀਨੇ ਟਪਾ ਦਿੰਦੀ ਹੋਰ, ਤੇਰਾ ਮੈਂ ਫਾਹਾ ਵੱਢੂੰਗੀ ਹੁਣ, ਛੇਤੀ ਫਾਹਾ ਵੱਢੂ। ਆਪਦੇ ਨਾਨਕਿਆਂ ਤੇ ਬਾਗੀ ਕੰਜਰਾਂ ਤੇ ਤੂੰ।
ਬੇਬੇ, ਮੇਰੇ ਨਾਨਕਿਆਂ ਨੂੰ ਨਾ ਕੁਛ ਮਾੜਾ ਚੰਗਾ ਬੋਲ।
ਕਿਵੇਂ ਨਾ ਬੋਲਾਂ ਹੈ? ਕੋਈ ਅਕਲ ਦਿੱਤੀ ਹੈ ਤੈਨੂੰ ਕਦੇ ਆ ਕੇ ਕਿਹਾ, ਜਾਂ ਤੇਰੀਆਂ ਮਾਮੀਆਂ ਨੇ ਜਾਂ ਤੇਰੀ ਨਾਨੀ ਨੇ ਤੈਨੂੰ ਆ ਕੇ ਸਮਝਾਇਆ ਕੁਛ ਤੈਨੂੰ ਮਾੜਾ ਮੋਟਾ?
ਬੇਬੇ, ਉਹਨਾਂ ਦੀ ਖੇਤੀ ਤੇ ਡੰਗਰ ਤੈਨੂੰ ਪਤਾ ਹੀ ਹੈ ਕਿੰਨੇ ਆ, ਉਹਨੂੰ ਤਾਂ ਵਿਚਾਰੇ ਨੂੰ ਟਾਈਮ ਹੀ ਨਹੀਂ ਲੱਗਦਾ।
ਤੇ ਤੈਨੂੰ ਹੁਣ ਟਾਈਮ ਲੱਗ ਗਿਆ ਸੀ ਯਾਦ ਕਰਨ ਦਾ, ਜਿੱਦਾਂ ਕਹਿੰਦੀ ਮੇਰੇ ਵਿਆਹ ਤੇ ਸੱਦ ਲਿਓ।
ਬੇਬੇ, ਕਿਉਂ ਬੋਲਦੀ ਰਹਿਣੀ ਆ?
ਮੈਂ ਬੋਲਾਂ ਨਾ, ਜਦੋਂ ਤੂੰ ਮੈਨੂੰ ਤਪਾਉਣੀ ਐ, ਤੈਨੂੰ ਜਿਹੜਾ ਕੰਮ ਕਹਿਨੀ ਆ ਉਹ ਤਾਂ ਤੂੰ ਜ਼ਿੰਮੇਵਾਰੀ ਸਮਝਦੀ ਨਹੀਂ ਕਰਦੀ ਤਾਂ ਤੂੰ।
ਬਸ ਬੇਬੇ, ਮੈਨੂੰ ਤਾਂ ਨਾ ਮੇਰੀ ਮਾਂ ਦੀ ਯਾਦ ਆ ਗਈ ਸੀ, ਮੈਂ ਉਹਨੂੰ ਯਾਦ ਕਰਨ ਲੱਗ ਗਈ ਸੀ।
ਨਾ ਤੇਰੀ ਮਾਂ ਹੁਣ ਤੇਰੀ ਮਾਂ ਹੁਣ ਉੱਠ ਕੇ ਆ ਜੂਗੀ ਤੇਰੇ ਕੋਲੇ?
ਕਿ ਤਾਂ ਨਹੀਂ ਆਉਂਦੀ, ਪਰ ਮੈਨੂੰ ਯਾਦ ਤਾਂ ਕਰ ਹੀ ਸਕਦੀ ਆ।
ਹਾਂ, ਯਾਦ ਕਰ ਸਕਦੀ ਫਿਰ ਕੋਈ ਤੇਰੀ ਮਦਦ ਕਰ ਦੂਗੀ ਆ ਕੇ?
ਹਾਂ ਬੇਬੇ, ਸਹੀ ਗੱਲ ਆ, ਉਹ ਕਿਹੜਾ ਵਿਚਾਰੀ ਮੇਰੀ ਕੋਈ ਮਦਦ ਕਰ ਦੂਗੀ ਆ ਕੇ।
ਹਾਂ, ਜਾਂ ਤਾਂ ਤੂੰ ਆਖ ਵੀ ਤੇਰੀ ਮਦਦ ਕਰ ਦੂ, ਤੇਰਾ ਉਹ ਕੱਪੜੇ ਮਸ਼ੀਨ ਚ ਪਾਏ ਪਏ ਉਹ ਧੋ ਜੂ ਆ ਕੇ, ਕਿ ਸੁੱਕਣੇ ਪਾ ਦੂਗੀ, ਕਿ ਤੇਰੇ ਭਾਂਡੇ ਮਾਂਜ ਦੂਗੀ ਆ ਕੇ।
ਬੇਬੇ, ਮੈਂ ਸਾਰੇ ਕੰਮ ਕਰ ਲੂੰਗੀ ਆਪੇ, ਬਸ ਤੂੰ ਮੇਰੇ ਨਾਨਕੇ ਤੂੰ ਨਾ ਮੇਰੇ ਨਾਨਕੇ ਤੇ ਮੇਰੀ ਮਾਂ ਨੂੰ ਨਾ ਬੋਲਿਆ ਕਰ।
ਕਰ ਲੂੰਗੀ ਸਾਰੇ ਕੰਮ ਆਪੀ। ਮੈਂ ਤਾਂ ਐਂ ਬੋਲਿਆ ਕਰੂੰ, ਤੂੰ ਸੁਧਰਦੀ ਨਹੀਂ, ਮੈਂ ਤਾਂ ਮੈਨੂੰ ਕੋਈ ਬੋਲੂੰਗੀ।
ਬੇਬੇ, ਮੈਨੂੰ ਐਂ ਤਾਂ ਦੱਸ ਦੇ ਮੈਂ ਕੀਤਾ ਕੀ ਆ?
ਤੂੰ ਮੈਂ ਤੈਨੂੰ ਕੱਪੜੇ ਪਾਉਣ ਭੇਜਿਆ ਸੀ ਉਰੇ, ਤੂੰ ਇੱਧਰ ਕੀ ਰੱਖਿਆ ਸੀ ਤੇਰਾ?
ਵੀ ਮੈਂ ਕਿਸੇ ਨੂੰ ਨਹੀਂ ਦੇਖਿਆ, ਮੈਂ ਸੱਚੀ ਮੇਰੀ ਮਾਂ ਨੂੰ ਯਾਦ ਕਰਦੀ ਸੀ।
ਨਹੀਂ, ਤੇਰੇ ਲੱਛਣ ਵਿਗੜੇ ਪਏ ਆ ਹੁਣ ਸਾਰੇ, ਮੈਨੂੰ ਪਤਾ ਹੈਗਾ।
ਬੇਬੇ, ਤੂੰ ਸੋਚ ਵੀ ਕਿਵੇਂ ਸਕਦੀ ਆ ਵੀ ਮੈਂ,
ਮੈਂ ਸੋਚ ਸਕਦੀ, ਮੈਂ ਦੇਖੀ ਜੰਨੀ ਤੈਨੂੰ।
ਤੈਨੂੰ ਪਤਾ ਹੈਗਾ ਵੀ ਪਿੰਡ ਦੇ ਸਾਰੇ ਭਰਾ ਹੁੰਦੇ ਨੇ, ਮੈਂ ਕਿਉਂ ਕਿਸੇ ਨੂੰ ਦੇਖੂੰਗੀ?
ਚੱਲ ਪਿੰਡ ਦੇ ਤਾਂ ਭਰਾ ਹੁੰਦੇ ਹੈਗੇ, ਫਿਰ ਦੇਖ ਲਈ ਤੂੰ ਮੈਨੂੰ ਜਵਾਬ ਦੇ ਗੱਲ ਦਾ ਮੋੜ ਕੇ।
ਬੇਬੇ, ਮੇਰੀ ਇੱਕ ਪਾਸੇ ਬਸ ਐ ਪ੍ਰੀਤ ਲੱਗ ਗਈ, ਮੈਂ ਖੜੀ ਖੜੀ ਮਾਂ ਨੂੰ ਯਾਦ ਕਰ ਰਹੀ ਸੀ, ਹੋਰ ਕੁਛ ਨਹੀਂ।
ਅੱਛਾ, ਮਾਂ ਨੂੰ ਯਾਦ ਕਰ ਰਹੀ ਸੀ ਤੂੰ? ਮੈਨੂੰ ਤਾਂ ਲੱਗਦਾ ਨਹੀਂ ਵੀ ਤੂੰ ਮਾਂ ਨੂੰ ਯਾਦ ਕਰਦੀ ਸੀ।
ਨਾ ਹੋਰ ਕੀ ਕਰਦੀ ਸੀ?
ਮੈਂ ਤੇਰੇ ਨਾਲ ਮੂੰਹ ਤੇ ਮਾਰਾਂ ਥੱਪੜਾ, ਮੇਰਾ ਹੈ ਜੀ ਕਰਦਾ ਹੁਣ, ਤੂੰ ਮੈਨੂੰ ਤਪਾ ਰੱਖਿਆ ਹੈਗਾ।
ਚੱਲ,
ਨਾ ਤੂੰ ਮੈਨੂੰ ਐਂ ਦੱਸ, ਕੁਮਾਰੀਆਂ ਕੁੜੀਆਂ ਨਾ ਕੀ ਕਹਿਆ, ਤੇਰੀ ਚੁੰਨੀ ਕਿਹਨੇ ਦੇਤੀ?
ਚੁੰਨੀ ਤਾਂ ਬੇਬੇ ਤੇਰੇ ਵਾਲੀ ਪਈ ਸੀ, ਮੈਂ ਚੱਕ ਕੇ
ਅੱਛਾ, ਚੱਕ ਉਹ ਲਿਆਈ ਉੱਤੇ। ਤੇਰੀ ਸ਼ਰਮ ਨਹੀਂ ਆਈ? ਕੁਮਾਰੀਆਂ ਕੁੜੀਆਂ ਇਹ ਲੈ ਲੈਂਦੀਆਂ
ਲੈਂਦੀ ਨਹੀਂ।
ਨਹੀਂ ਲੈਂਦੀਆਂ ਕੁਮਾਰੀਆਂ ਕੁੜੀਆਂ। ਕੁਮਾਰੀਆਂ ਕੁੜੀਆਂ ਤਾਂ ਹੀ ਨਹੀਂ ਪਤਾ ਲੱਗਦਾ, ਜਿਹੋ ਜਿਹਾ ਕੱਪੜਾ ਮਿਲ ਗਿਆ ਉਹ ਜੀ ਪਾ ਲੈਂਦੀਆਂ। ਤੂੰ ਤਾਂ ਰਹਿੰਦੀ ਸੱਜ ਪਈਆਂ ਵਾਂਗੂ ਸਾਰਾ ਦਿਨ।
ਚੱਲ ਬੇਬੇ, ਮੈਂ ਪਾਟੇ ਜੇ ਪਾ ਲੂੰਗੀ।
ਪਾ ਲੂੰਗੀ, ਚੱਲ ਪਾਟੇ ਜੇ। ਮੈਂ ਚੱਲਦੀ ਆ, ਤੂੰ ਆ ਜੀ ਚੰਗਾ ਛੇਤੀ। ਨਹੀਂ ਚੱਲ ਉਧਰ ਮੂਹਰੇ, ਫੇਰ ਹੀ ਤੂੰ ਆਉਣਾ ਇੱਥੇ। ਕਿੱਥੇ ਲਹੂ ਪੀਤਾ ਏ ਕੁੜੀ ਜੀ ਨੇ ਮੇਰਾ, ਤਾਂ ਪਤਾ ਨਹੀਂ ਕਿੱਦੇ ਸੁਧਰੂਗੀ।
ਬੇਬੇ, ਤੂੰ ਨਾ ਮੈਨੂੰ ਜਿੰਨੇ ਮਰਜ਼ੀ ਮਾੜੇ ਬੰਦੇ ਨਾਲ ਵਿਆਹ ਦੇ, ਪਰ ਮੇਰੀ ਇੰਨੀ ਕਿਸਮਤ ਮਾੜੀ ਨਹੀਂ ਹੈਗੀ ਵੀ ਮੈਂ ਸਾਰਾ ਸਾਰੀ ਉਮਰ ਤੰਗੀ ਓ ਕੱਟੂੰਗੀ।
ਨੀ ਤੰਗੀ ਤੂੰ ਨਹੀਂ ਕੱਢਦੀ, ਇਹ ਮੈਂ ਕਟਾਊਂ ਤੈਨੂੰ ਨਾ, ਗਲੀਆਂ ਦੇ ਕੱਖਾਂ ਵਾਂਗੂ ਰੋਲੂੰਗੀ। ਬੰਦਾ ਹੀ ਤੈਨੂੰ ਇਹੋ ਜਿਹਾ ਭਾਲ ਕੇ ਦਊਂ ਮੈਂ ਨਚੇੜੀ, ਜਿਹੜੀ ਤੂੰ ਯਾਦ ਰੱਖਿਆ ਕਰੇਂਗੀ। ਐਡੇ ਤੇਰੇ ਕੀ ਮੋਤੀ ਪੁੰਨ ਕਰਿਆ ਵੀ ਜਿਹੜਾ ਚੰਗਾ ਬੰਦਾ ਮਿਲ ਜੂ ਤੈਨੂੰ।
ਕੋਈ ਨਾ ਬੇਬੇ, ਜੇ ਮੇਰੀ ਕਿਸਮਤ 'ਚ ਚੰਗਾ ਲਿਖਿਆ ਹੋਇਆ ਨਾ, ਤਾਂ ਮੈਂ ਮਾੜੇ ਨੂੰ ਵੀ ਚੰਗਾ ਹੀ ਕਰ ਦੂੰਗੀ।
ਕਿਉਂ ਤੂੰ ਐਡੀ ਕਿੱਡੀ ਕਾ ਮਾੜੇ ਨੂੰ ਚੰਗਾ ਕਰ ਦੇਂਗੀ ਜਿਹੜੀ?
ਚੱਲ ਬੇਬੇ, ਮੀਂਹ ਆਉਣ ਵਾਲਾ ਹੈ।
ਚੱਲ ਹੁਣ ਮੀਂਹ ਆਉਣ ਵਾਲਾ, ਬਹਾਨਾ ਭਾਲ ਲਿਆ ਮੀਂਹ ਦਾ। ਦੇਖ ਲੈ ਇਹਨੇ ਕੀ ਸ਼ਰਮ ਲਾਹੀ ਆ ਕੁੜੀ ਨੇ, ਭਾਂਡਿਆਂ ਦਾ ਸਿੰਕ ਭਰ ਕੇ ਧਰ ਗਈ, ਆਲੂਆਂ ਦੇ ਸਿਲਕੇ ਆ ਪਏ ਆ। ਕੁਛ ਨਹੀਂ ਕਰਦੀ ਨੀ, ਆ ਜਾ ਨੀ।
ਬੇਬੇ। ਲੈ ਬੇਬੇ।
ਲੈ ਕਹਿੰਦੀ ਲੈ ਬੇਬੇ, ਡਰਾਮਾ ਨਾ ਹੋਵੇ ਤਾਂ ਇਹ ਕੀ ਕਰਨਾਗਾ ਇਹ ਐਡਾ?
ਬੇਬੇ, ਇਹ ਤਾਂ ਮੈਂ ਭੁੱਲ ਕੇ ਤੋੜ ਕੇ ਲਈ ਚੋਰੀ।
ਨੀ ਤੂੰ ਲਿਆਈ ਆ, ਹੋ ਤੇਰਾ ਦਫਾ ਹੋ ਜੇ ਤੂੰ। ਨੀ ਤੂੰ ਲਾਂਬੇ ਨੂੰ ਥਾਂ ਕਰਤਾ ਇਹ।
ਨਹੀਂ, ਉਹਨਾਂ ਨੂੰ ਕਿਹੜਾ ਪਤਾ ਲੱਗਿਆ ਏ?
ਪਤਾ ਲੱਗ ਜੂਗਾ।
ਨਹੀਂ ਲੱਗਦਾ।
ਚੱਲ ਤੂੰ ਕੋਈ ਨੀ, ਮੈਂ ਤੈਨੂੰ ਕੀ ਕਿਹਾ ਸੀ? ਮੈਂ ਤੈਨੂੰ ਐ ਕਿਹਾ ਸੀ, ਮੈਂ ਕਿਹਾ ਦੁਕਾਨ ਤੇ ਵਗ ਜੀ ਤੂੰ ਤੇ ਛੋਟੇ ਛੋਟੇ ਨਾਲਾਂ ਪਈਆਂ ਕੱਚੀ ਕੱਚੀਆਂ ਡੇੜੀਆਂ, ਉਹ ਲਿਆਈ ਤੂੰ।
ਬੇਬੇ, ਸੱਤਰ ਰੁਪਏ ਕਿਲੋ ਸੀ, ਫਿਰ ਆਪਣੇ ਕੋਲ ਤਾਂ ਹੈ ਨਹੀਂ ਸੀ ਸੱਤਰ ਰੁਪਏ, ਮੈਂ ਤਾਂ ਫਿਰ ਕੱਦੂ ਤੋੜ ਲਈ ਉਹਨਾਂ ਦੇ।
ਤੈਨੂੰ ਤਾਂ ਬਾਹਲੀ ਸੋਚ ਕੱਦੂਆਂ ਦੀ ਹੋਊਗੀ ਦੇਗਾ। ਤੂੰ ਐ ਕਰ, ਪਹਿਲਾਂ ਮੈਨੂੰ ਐ ਦੱਸ, ਕੰਮ ਕਰਿਆ ਕੀ ਅੱਜ ਤੂੰ ਸਾਰੇ ਦਿਨ ਦੀ ਨੇ?
ਬੇਬੇ, ਮੈਂ ਆਲੂ ਕੱਟ ਕੇ ਰੱਖੇ ਸੀ।
ਆ ਤਾਂ ਹੀ ਚੱਕ ਗਈ ਕੂੜਾ ਹਨਾ। ਤੇਰੀ ਸ਼ਰਮ ਤਾਂ ਨਹੀਂ ਆਉਂਦੀ? ਐ ਬਣ ਬਦਲਣਗੇ ਤੇਰੇ ਹੁਣ।
ਚੱਕ ਦੂੰਗੀ ਕੋਈ ਨਾ।
ਆਕੇ ਕੋਈ ਨਾ ਚੱਕ ਦੂੰ, ਜੇ ਕੋਈ ਤੇਰਾ ਇਧਰੋਂ ਲੱਗਦਾ ਕੁਛ ਆ ਗਿਆ ਨਾ, ਕੀ ਕਹੂਗਾ ਆ ਕੇ?
ਕੌਣ ਆਊਗਾ?
ਕੋਈ ਤਾਂ ਆ ਜਾਂਦਾ, ਕੋਈ ਰਿਸ਼ਤੇਦਾਰ ਆ ਗਿਆ, ਕੋਈ ਗਲੀ ਗੁਆਂਢ ਚੋਂ ਆ ਗਿਆ, ਕੋਈ ਤੇਰੀ ਤਾਈ ਵਰਗੇ ਆ ਜਾਂਦੀ ਇਧਰੋਂ।
ਆਉਂਦਾ ਤਾਂ ਹੈ ਨਹੀਂ। ਤਾਈ ਕੇ ਤਾਂ ਆਪ ਖਲਾਰਾ ਪਿਆ ਰਹਿੰਦਾ ਹੈ।
ਆਹ ਪਿਆਰ ਨਾਲ ਤਾਂ ਫਿਰ ਉਹਨਾਂ ਰੀਸ ਕਰਨੀ ਆ ਤੂੰ ਤਾਈ ਕੀ।
ਕੀ ਆ ਬੇਬੇ?
ਕੀ ਆ ਕੂਆ ਤਾਂ ਮੈਨੂੰ ਨੀ ਪਤਾ। ਹੁਣ ਤੂੰ ਸਾਰੀਆਂ ਗੱਲਾਂ ਛੱਡ ਦੇ, ਠੀਕ ਆ? ਪੀਣਾ ਕਰਿਆ ਪਿਆ, ਸਿਰ ਤੇ ਲੈ ਜਾ ਧਰ ਕੇ ਤੇ ਉਧਰ ਚੱਕੀ ਤੇ ਵਗ ਜਾ।
ਹਾਏ ਬੇਬੇ, ਮੈਂ ਮੂੰਹ ਨਹੀਂ ਜਾਂਦੀ, ਤੈਨੂੰ ਪਤਾ।
ਨਾ ਹੋਰ ਕੀ ਤੇਰਾ ਬਾਪ ਜਾਊਗਾ?
ਬੇਬੇ ਤੂੰ ਆਪ ਹੀ ਰੱਖਿਆ, ਲੋਕ ਪਤਾ ਲੋਕ ਹੱਸਦੇ ਨੇ ਮੈਨੂੰ ਦੇਖ ਦੇਖ ਕੇ।
ਮੈਂ ਨਹੀਂ ਜਾਂਦੀ। ਅੱਸੀ ਜਾਣ ਤੇ ਲੋਕ ਤਾਂ ਉਦੋਂ ਵੀ ਹੱਸਦੇ ਆ, ਲਾਲ ਨੇ ਚੰਗੀਆਂ ਸਿਰ ਤੇ ਸੂਈਆਂ ਤੇ ਐ ਮਾਰਦੀ ਗੁੱਤ, ਐ ਮਾਰਦੀ ਗੁੱਤ, ਉਦੋਂ ਤੈਨੂੰ ਸ਼ਰਮ ਨਹੀਂ ਆਉਂਦੀ?
ਬੇਬੇ ਮੈਂ ਬਸ ਪੀਣਾ ਨਹੀਂ ਰੱਖ ਕੇ ਆਉਂਦੀ, ਸਾਰੇ ਲੋਕ ਪਤਾ ਮੇਰਾ ਮਜ਼ਾਕ ਬਣਾਉਂਦੇ ਵੀ ਉਹ ਸਿਰ ਤੇ ਚੱਕੀ ਜਾਂਦੀ ਹੈ ਬੋਰੀ।
ਪੀਣਾ ਤਾਂ ਪੀਣਾ ਤੈਨੂੰ ਲੈ ਕੇ ਜਾਣਾ ਪਊਗਾ। ਤੈਨੂੰ ਮੈਂ ਕਹਤਾ ਵਗ ਜਾ ਹੁਣ, ਤੇ ਬੋਰੀ ਤੈਨੂੰ ਚੱਕਣੀ ਪਊ ਪੀਣੇ ਵਾਲੀ।
ਬੇਬੇ ਬਣ ਕੇ ਰੱਖਿਆ ਤੂੰ।
ਨਾ ਮੈਂ ਨਹੀਂ ਜਾਂਦੀ, ਮੈਂ ਕਾਹਤੋਂ ਜਾਵਾਂ? ਮੈਂ ਸਾਰੀ ਉਮਰ ਤੁਹਾਡੇ ਸਿਆਪੇ ਕਰਦੀ ਫਿਰੀ ਜਾਵਾਂ?
ਤੂੰ ਸੀਰੇ ਨੂੰ ਕਹਿ ਦੀ।
ਮੈਂ ਨਹੀਂ ਕਹਿੰਦੀ ਕਿਸੇ ਨੂੰ, ਨਾ ਮੈਂ ਕਿਸੇ ਦੇ ਪੈਰੀ ਹੱਥ ਲਾਵਾਂ। ਅਗਲਾ ਪਤਾ ਕੀ ਕਹਿੰਦਾ, ਜੇ ਮੈਂ ਕਿਸੇ ਨੂੰ ਕਹਿੰਦੀ ਹਾਂ ਜਾ ਕੇ ਵੀ ਬੈਠ ਕੇ ਵਰਗੀ ਐਡੀ ਤੇਰੀ ਪੋਤੀ ਹੈਗੀ, ਉਹ ਕੰਮ ਨਹੀਂ ਕਰ ਸਕਦੀ? ਝਾਕਦੀ ਹੈ ਟੇਢੀ ਟੇਢੀ ਜੀ ਮੇਰੇ ਕੰਨੀ। ਆ ਤੇਰੇ ਨਾਨਕਿਆਂ ਨੇ ਆਹ ਕੁਛ ਸਿਖਾਇਆ ਤੈਨੂੰ, ਆ ਕੰਜਰਾਂ ਨੇ।
ਚੰਗਾ ਧਰਿਆ ਨਹੀਂ ਆ।
ਆਹੋ ਜਾ ਤੱਕ ਮੇਰਾ ਧਰਿਆ ਨਹੀਂ ਹੈ। ਆ ਹੋਰ ਸਿਆਪਾ ਕਰ ਗਈ ਮੇਰੀ ਜਾਨ ਨੂੰ। ਜੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਕੱਦੂ ਲੈ ਗਈ ਤੋੜ ਕੇ, ਇਹ ਹੋਰ ਇੱਥੇ ਆ ਡਾਂਗੋ ਸੋਟੀ ਕਰਾਊਗੀ। ਬੜੇ ਨੇ ਤਾਂ ਮੈਨੂੰ ਥਾਂ ਥਾਂ ਤੋਂ ਲਾਂਭੇ ਦਵਾਏ ਆ ਕੁੜੀ ਨੇ। ਕਦੇ ਕਿਸੇ ਦੇ ਕੱਦੂ ਤੋੜ ਲਿਆਉਂਦੀ ਆ, ਕਿਸੇ ਦੇ ਅਮਰੂਦ ਤੋੜ ਲਿਆਉਂਦੀ ਆ, ਕੁਛ ਨਹੀਂ ਛੱਡਦੀ ਕਿਸੇ ਦਾ ਇਹ। ਕੀ ਕਰਾਂ ਮੈਂ ਇਹਦਾ ਹੁਣ? ਜੇ ਕੋਈ ਮੈਨੂੰ ਦਵਾ ਦਾ ਮਿਲ ਜੇ ਨਾ ਰਿਸ਼ਤਾ, ਮੈਂ ਡੰਡੇ ਵੱਢਾਂ ਪਰ ਇਹਦਾ।
ਅੰਕਲ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕੁੜੀਏ, ਤੂੰ ਵੀ ਹੁਣ ਜਵਾਨ ਹੋ ਗਈ ਹੈ ਨਾ? ਕਿੰਨੀ ਉਮਰ ਹੋ ਗਈ ਤੇਰੀ?
ਅੰਕਲ ਜੀ ਵੀਹ ਸਾਲ ਦੀ।
ਵੀਹ ਸਾਲ? ਫੇਰ ਤਾਂ ਵਿਆਹੁਣ ਦੇ ਯੋਗ ਹੋ ਗਈ।
ਨਹੀਂ ਅੰਕਲ ਜੀ, ਹਜੇ ਥੋੜੀ ਮੈਂ ਵਿਆਹ ਕਰਾਉਣਾ।
ਕਿਉਂ? ਲੈ, ਵਿਆਹ ਦੀ ਉਮਰ ਹੋ ਗਈ ਪੁੱਤ ਹੁਣ ਤੇਰੀ।
ਹਜੇ ਨਹੀਂ ਮੈਂ ਵਿਆਹ ਵੀ ਕਰਵਾਉਂਦੀ।
ਚੱਲ ਤੇਰੀ ਮਾਂ ਨਾਲ ਕਰਦਾ ਗੱਲ ਜਾ ਕੇ।
ਮੇਰੀ ਉਹ ਮਾਂ ਕਾਹਦੀ ਆ, ਮੈਨੂੰ ਤਾਂ ਉਹ ਪੋਤੀਆਂ ਪਰਖਦੀ ਆ, ਲੋਕਾਂ ਨੂੰ ਐ ਕਹਿੰਦੀ ਆ ਮੇਰੀ ਪੋਤੀ ਆ।
ਕਿਉਂ, ਪੋਤੀ ਕਾਹਤੋਂ ਪਰਖਦੀ ਆ?
ਪਤਾ ਨਹੀਂ ਅੰਕਲ ਜੀ, ਮੈਂ ਨਾ ਮਾੜਾ ਜਿਹਾ ਕੰਮ ਜਾਣਾ ਹੈ।
ਚੱਲ ਮੈਂ ਤੇਰੀ ਮਾਂ ਨਾਲ ਕਰਦਾ ਗੱਲ ਜਾ ਕੇ ਵਿਆਹ ਬਾਰੇ। ਨਾਲੇ ਤੂੰ ਕੁੜੀਏ ਇਸ ਵੇਲੇ ਦੁਪਹਿਰੇ ਕਿੱਧਰ ਆ?
ਉਹ ਅੰਕਲ ਜੀ, ਜਿਨ੍ਹਾਂ ਤੋਂ ਅਸੀਂ ਕਣਕ ਲਿੱਤੀ ਹੈ ਨਾ ਮੁੱਲ, ਉਹਨਾਂ ਦੇ ਉਹ ਕਣਕ ਚੱਕ ਕੇ ਮੈਂ ਚੱਕੀ ਤੇ ਰੱਖ ਕੇ ਆਉਂਗੀ ਪੀਣਾ।
ਚੱਕੀ ਤੇ?
ਹਾਂਜੀ।
ਤੇ ਤੇਰੀ ਮਾਂ ਨਹੀਂ ਜਾਂਦੀ?
ਨਹੀਂ ਅੰਕਲ ਜੀ, ਪੀਣਾ ਤਾਂ ਮੈਂ ਹੀ ਰੱਖ ਕੇ ਆਉਣੀ ਹੁੰਦੀ ਆ।
ਚੱਲ ਮੇਰੀ ਗੱਲ ਸੁਣ, ਨਾਲੇ ਅਸੀਂ ਨਾ ਤੇਰਾ ਮਾੜਾ ਨਹੀਂ ਕਰਦੇ, ਮੈਂ ਤੇਰੀ ਮਾਂ ਨਾਲ ਕਰਦਾ ਗੱਲ ਜਾ ਕੇ। ਤੇਰੀ ਮਾਂ ਤੇ ਮੈਂ ਨਾ ਵਧੀਆ ਹੀ ਸੋਚਾਂਗੇ ਤੇਰੇ ਰਿਸ਼ਤੇ ਬਾਰੇ। ਚੱਲ ਛੱਡ, ਤੇਰੇ ਨਾਲ ਕੀ ਗੱਲ ਕਰਨੀ ਆ, ਤੇਰੀ ਮਾਂ ਨਾਲ ਕਰਦਾ ਗੱਲ ਜਾ ਕੇ ਮੈਂ।
ਕੱਲ ਮੈਂ ਗੱਲ ਤਾਂ ਕਰੀ ਸੀ ਜੇ ਅੱਜ ਆ ਆ ਗਿਆ ਬਾਈ ਤਾਂ ਆਉਂਦਾ ਹੈਗਾ।
ਆ ਗਏ ਭਾਈ, ਆ ਗਏ, ਆ ਗਏ, ਆ ਗਏ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ, ਹੋ ਠੀਕ ਹੋ ਭਾਈ?
ਹਾਂਜੀ ਹਾਂ ਠੀਕ ਆ ਬਾਈ, ਤੇ ਮੈਂ ਤਾਂ ਤੁਹਾਨੂੰ ਉਡੀਕੀ ਜਾਂਦੀ ਸੀਗੀ।
ਉਹ ਮੈਂ ਥੋੜਾ ਜਿਹਾ ਲੇਟ ਹੋ ਗਿਆ, ਉੱਥੇ ਉਹਨਾਂ ਸਰਪੰਚ ਨੇ ਖੜਾ ਲਿਆ।
ਅੱਛਾ, ਕੋਈ ਤੇ ਹੋਰ ਪਾਣੀ ਪੀਓਗੇ ਲਿਆਵਾਂ ਬਾਈ?
ਅਮ ਉੱਥੇ ਬਹੁਤ ਟਾਈਮ ਲੱਗ ਗਿਆ। ਨਾ ਨਾ, ਚਾਹ ਪੀ ਕੇ ਆਇਆ ਹੁਣੀ ਉੱਥੇ, ਬਸ ਚਾਹ ਤੇ ਟਾਈਮ ਲਵਾਤਾ ਸਰਪੰਚ ਨੇ।
ਅੱਛਾ ਅੱਛਾ ਅੱਛਾ, ਕਿਵੇਂ ਖੈਰ ਨਹੀਂ?
ਹੂੰ। ਹਾਂ, ਉੱਥੇ ਬ- ਬੈਠਾ ਸੀ ਘਰੇ ਬ- ਦਰਵਾਜ਼ੇ 'ਚ।
ਅੱਛਾ,
ਹੂੰ, ਉਹਨੇ ਆਵਾਜ਼ ਮਾਰ ਲਈ।
ਤੇ ਹੋਰ ਬਾਈ ਆਪਣੀ ਫਸਲਵਾੜੀ ਵਧੀਆ ਹੈਗੀ?
ਸਾਰੇ ਵਧੀਆ। ਹੋਰ?
ਤੇ ਉਹ ਮੈਂ ਤੁਹਾਨੂੰ ਜਿਹੜਾ ਆਪਣੇ ਰਿਸ਼ਤੇ ਬਾਰੇ ਗੱਲ ਕਰੀ ਸੀ ਗੁੱਡੀ ਦੇ ਬਾਰੇ, ਕਰੀਏ ਕੋਈ ਦੇਖ ਦਿਖਾਈ?
ਹਾਂ ਹਾਂ ਹਾਂ। ਹਾਂ,
ਅੱਛਾ, ਮੁੰਡਾ ਦੇਖ ਲਿਆ ਕੋਈ?
ਪੂਰਾ ਵਧੀਆ।
ਅੱਛਾ।
ਐਸ਼ ਕਰੂ ਕੁੜੀ।
ਚੱਲ ਕੋਈ ਨਹੀਂ, ਉਹ ਤਾਂ ਆਪਦੇ ਕਰਮਾਂ ਦੀ ਹੁੰਦੀ ਐ ਸੂਸ ਤਾਂ।
ਹਾਂ ਹਾਂ,
ਤੇ ਮੈਨੂੰ ਐ ਵੀ ਜੇ ਮਿਲ ਜੇ ਤਾਂ ਕਰਕੇ ਪਰੇ ਕਰਾਂ ਮੈਂ।
ਪੂਰਾ ਵਧੀਆ ਮਕਾਨ ਪਾਇਆ ਵਾ, ਚੰਗਾ ਵਧੀਆ ਟਰੈਟ ਆ ਕੋਲੇ, ਬਾਰਾਂ ਤੇਰਾਂ ਕਿੱਲੇ ਵਾਹਣ ਹੈ ਤੇ ਪੂਰਾ ਨਸ਼ੇੜੀ ਆ ਮੁੰਡਾ,
ਅੱਛਾ। ਚੱਲ ਮੈਨੂੰ ਵੀ ਇਹੋ ਜਿਹਾ ਚਾਹੀਦਾ।
ਚਿੱਟਾ ਲਾਉਂਦਾ, ਟਰਮਾਡੋਲ ਖਾਂਦਾ, ਅਜੀਬ ਜਿਹੀ ਵਾਲੀਆਂ ਖਾਂਦਾ ਹਸਪਤਾਲ ਵਾਲੀਆਂ।
ਅੱਛਾ, ਮੈਂ ਤਾਂ ਨਾ ਵੀਰ ਜੀ ਇਹੋ ਜਿਹਾ ਭਾਲਦੀ ਸੀਗੀ ਵੀ ਇਹੋ ਜਿਹਾ ਮੁੰਡਾ ਮਿਲ ਜੇ ਮੈਨੂੰ, ਚਾਹੇ ਇਹ ਤੋਂ ਖੇਤੀ ਬੰਨੇ ਦਾ ਵੀ ਕੰਮ ਕਰਾਈ ਜਾਣ ਕੁੜੀ ਜੀ ਤੋਂ।
ਮੈਂ ਵੀ ਪੂਰਾ ਸਿਰੇ ਦਾ ਰਿਸ਼ਤਾ ਇੱਕ ਨੰਬਰ ਆ, ਠੀਕ ਆ ਨਾ?
ਠੀਕ ਆ ਬਈ।
ਹਾਂ, ਕੱਲਾ ਕਹਿਰਾ ਮੁੰਡਾ ਹੈ, ਕੋਈ ਕੁੜੀ ਨਹੀਂ, ਕੋਈ ਕਤਰੀ ਨਾ, ਕੋਈ ਭੈਣ, ਉਹ ਆਪਣਾ ਭਾਈ ਆ ਹੋਰ, ਕੱਲਾ ਕੱਲਾ ਮੁੰਡਾ ਹੈ।
ਅੱਛਾ। ਠੀਕ ਹੈ।
ਹਾਂ, ਮਾਂ
ਮੈਂ ਤਾਂ ਕਿੱਦਾਂ ਦੀ ਭਾਲੀ ਜਾਂਦੀ ਸੀ ਇਹੋ ਜਿਹਾ, ਜੇ ਕੋਈ ਨਸ਼ੇੜੀ ਮਿਲੇ ਮੈਨੂੰ।
ਤਿੰਨ ਤਿੰਨ ਮੈਂਬਰ ਹੈ, ਮਾਂ ਪਿਓ ਤੇ ਮੁੰਡਾ।
ਅੱਛਾ।
ਹਾਂ, ਤੇ ਤੜਕੇ ਵਾਲੇ ਗਿਆਰਾਂ ਬਾਰਾਂ ਵਜੇ ਉੱਠਦਾ ਹੈ ਤੇ ਲਾ ਕੇ ਦੋ ਤਿੰਨ ਬਿੱਟਾਂ ਚਿੱਟੇ ਦੀਆਂ ਤੇ ਰਾਤ ਨੂੰ ਬਾਰਾਂ ਇੱਕ ਵਜੇ ਘਰੇ ਵੜਦਾ ਹੈ।
ਚੱਲ ਇਹੋ ਜਿਹੀ ਦੇਖਦੀ ਸੀ, ਚੰਗਾ ਹੋ ਗਿਆ।
ਹੂੰ ਹੂੰ ਤੇ ਹੋਰ ਹਾਂ, ਤਾਂ ਹੀ ਤਾਂ ਟਾਈਮ ਲੱਗ ਗਿਆ ਆਹ ਰਿਸ਼ਤਾ ਦੇਖਣ ਨੂੰ, ਵੀ ਕੋਈ ਵਧੀਆ ਦੇਖਾਂਗੇ।
ਆ ਤਾਂ ਵਧੀਆ ਤੀਰ ਤੁੱਕਾ ਲਾਤਾ ਤੂੰ ਤਾਂ, ਬਹੁਤ ਵਧੀਆ ਕਰਿਆ ਤੂੰ ਇਹ ਕੰਮ ਤਾਂ। ਅੱਛਾ, ਠੀਕ ਆ।
ਹਾਂ ਹੈਂ। ਤੇ ਹੁਣ ਚੁੱਪ ਕਰਕੇ ਰਿਸ਼ਤਾ ਕਰ ਦੇ ਕੁੜੀ ਦਾ, ਬੜੇ ਦਿਨ ਨਾ ਪਾ ਫਿਰ ਟਾਈਮ, ਠੀਕ ਆ ਨਾ?
ਫਿਰ ਆ- ਕੋਈ ਨਹੀਂ, ਬਸ ਕਿਹਨੇ ਕਰਨਾ, ਕੁੜੀ ਨਾਲ ਰਾਏ ਕਰਨੀ ਆ ਮੈਂ, ਤੇ ਕੁੜੀ ਨਾ ਮੰਨੂਗੀ ਮੈਂ ਤਾਂ ਵੀ ਮਨਾ ਲੂੰ।
ਹਾਂ,
ਕਰਨਾ ਤਾਂ ਹੈਗਾ ਮੈਂ ਹੀ ਕਰਨਾ, ਕੋਈ ਉਹਦੇ ਨਾਨਕਿਆਂ ਨਹੀਂ ਆ।
ਉਹ ਮਰਜ਼ੀ ਤਾਂ ਮਾਂ ਪਿਓ ਦੀ ਚੱਲਦੀ ਹੁੰਦੀ ਆ, ਜਵਾਕ ਦਾ ਕੀ ਲੱਤਾਂ ਡਾ ਲੈਣਗੇ।
ਹਾਂ ਹਾਂ ਹਾਂ, ਬਸ ਕੋਈ ਗੱਲ ਨਹੀਂ।
ਮੇਰੀ ਗੱਲ ਸੁਣੋ ਬਾਈ, ਮੈਂ ਡੇਢ ਤੋਲੇ ਦੀ ਛਾਂਪ ਪਾਉਂਗਾ, ਖਿਆਲ ਰੱਖੋ ਮੇਰਾ।
ਲੈ ਬਾਈ, ਤੂੰ ਡੇਢ ਤੋਲੇ ਦੀ ਕਹਿਣਾ, ਮੈਂ ਕੜਾ ਪਾਉਂ ਤੈਨੂੰ ਦੋ ਤੋਲਿਆਂ ਦਾ। ਜਦੋਂ ਤੂੰ ਇਹੋ ਜਿਹਾ ਨਸ਼ੇੜੀ ਭਾਲ ਕੇ ਦੇਂਗਾ, ਮੈਂ ਤਾਂ ਇਹਦੀ ਰਾਂਦ ਕੱਟਣੀ ਆ ਕੁੜੀ ਜੀ ਦੀ ਪਰੇ।
ਜਿਹੜੇ ਹਿਸਾਬ ਨਾਲ ਉਹ ਨਸ਼ਾ ਕਰਦਾ ਨਾ, ਤੂੰ ਇਹਨੂੰ ਛੇਤੀ ਵਿਆਹ ਕੇ ਤੋਰ ਕੁੜੀ ਨੂੰ, ਤੇ ਬੜਾ ਚਿਰ ਨੂੰ ਕੱਟਦਾ, ਦੋ ਚਾਰ ਮਹੀਨੇ ਕੱਟੂਗਾ ਉਹ। ਉਦੋਂ ਬਾਅਦ ਬਾਰਾਂ ਪੰਦਰਾਂ ਕਿੱਲੇ ਵਾਹਣਾ, ਭਾਵੇਂ ਉਹ ਕੋਠੀ ਪਾਈ ਵੀ, ਸਾਰਾ ਕੁਝ ਤੇਰਾ ਹੀ ਆ।
ਤੂੰ ਲੈ ਕੇ ਤਾਂ ਰਿਸ਼ਤਾ। ਚੱਲ ਤੂੰ ਕੋਈ ਨੀ, ਰਿਸ਼ਤੇ ਵਾਲੇ ਨੂੰ ਲੈ ਕੇ ਆ ਕੇ ਨਾ ਆਪਾਂ ਕੰਮ ਹੀ ਨਿਬੇੜਦੇ ਆ ਪਰੇ।
ਹਾਂ, ਤੇ ਹੋਰ
ਤੇ ਇਹ ਨਾ ਟੈਨਸ਼ਨ ਨਹੀਂ, ਕੜਾ ਕਰਾ ਕੇ ਪਾਉਂ ਮੈਂ ਤੇਰੇ।
ਮੈਂ ਤੈਨੂੰ ਹੋਰ ਕਹਿਣਾ, ਛੱਡ ਵਿਆਹ ਵੂਹ ਨੂੰ ਪਰੇ, ਚੁੰਨੀ ਚੜਾ ਕੇ ਤੋਰ ਦੇ ਹੈਂ।
ਹਾਂ, ਚੱਲ ਚੁਣੀ ਚੜਾਵਾ ਕਰ ਦਿੰਦੇ ਆਪਾਂ ਫਿਰ, ਹੋਰ ਆਪਾਂ ਕੀ ਭਾਲਦੇ ਆ, ਨਾਲੇ ਖਰਚ ਨਹੀਂ ਹੋਣਾ ਆਪਣਾ, ਕੰਮ ਨਿਬੜੂ।
ਤੇ ਹੋਰ ਨਾਲੇ ਛੇ ਨਾਲੇ ਛੇਤੀ ਕੰਮ ਨਿਬੜੂ, ਠੀਕ ਹੈ?
ਹਾਂ, ਇਹ ਵੀ ਠੀਕ ਆ ਗੱਲ।
ਹਾਂ, ਚੱਲ ਫਿਰ ਮੈਂ ਲਿਆਵਾਂ ਸਵੇਰੇ ਉਹਨਾਂ ਨੂੰ।
ਹਾਂ, ਲੈ ਕੇ ਆ
ਚੱਲ ਠੀਕ ਹੈ, ਤੇ ਆਪਦਾ ਮਾੜਾ ਮੋਟਾ ਬਸ ਕਰ ਲਓ ਤਿਆਰੀ, ਤੇ ਮੈਂ ਸਵੇਰੇ ਲਿਆਉਣਾ ਫਿਰ ਉਹਨਾਂ ਨੂੰ।
ਤੂੰ, ਕੋਈ ਨੀ ਤਿਆਰ ਹੋਏ ਤੂੰ ਜਾ ਬਾਈ।
ਹਾਂ, ਚੁੰਨੀ ਚੜਾ ਕੇ ਤੋਰੋ ਪਰੇ, ਫਾਹਾ ਵੱਢੋ, ਐਵੇਂ ਇੱਥੇ ਸਾਰੇ ਦਿਨ ਤੁਰੀ ਫਿਰਦੀ ਐ।
ਹਾਂ, ਕੋਈ ਨੀ ਕੋਈ ਨੀ। ਹਾਂ ਹਾਂ, ਉਹੀ ਤਾਂ ਗੱਲ ਹੈ। ਚੱਲ ਇਹੋ ਜਿਹੇ ਵਿਚੋਲੇ ਤਾਂ ਘਰ ਘਰ ਹੀ ਹੋਣ, ਜਿਹੜੇ ਇਹੋ ਜਿਹੇ ਰਿਸ਼ਤੇ ਲੈ ਕੇ ਆਉਂਦੇ ਆ। ਵਾਹਾਂ ਹੋਰ ਵੀ ਦੱਸ ਪਾ ਦਿਆਂਗੇ ਵੀ ਉਹ ਭਾਈ ਕਰਾਉਂਦਾ ਗਾ ਰਿਸ਼ਤਾ।
ਚੱਕ ਲਾ ਮਾਂ ਫੋਨ। ਹੈਲੋ, ਹਾਂ ਮਾਂ, ਸਤਿ ਸ਼੍ਰੀ ਅਕਾਲ।
ਹੈਲੋ, ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਆ?
ਠੀਕ ਨਹੀਂ ਹੈਗੀ ਸਿਹਤ। ਤੂੰ ਕਿਹੜਾ ਫੋਨ ਲਾਇਆ ਗਾ? ਤੈਨੂੰ ਕਿਹੜਾ ਮੇਰਾ ਮੋਹ ਆਉਂਦਾ ਗਾ?
ਮੋਹ ਕਿਉਂ ਨਹੀਂ ਆਉਂਦਾ ਚੰਦਰ ਕੇ, ਹੋਰ ਕਿਹਦਾ ਮੋਹ ਆਉਂਦਾ ਜੇ ਤੇਰਾ ਨਹੀਂ ਆਉਂਦਾ, ਮੈਨੂੰ ਦੱਸ।
ਹੈਗੀ ਹੈ ਤੇਰੇ ਕੋਲ ਜਿਹੜੀ ਆ ਚੜੇਲ?
ਲੈ ਕਹਿੰਦੀ ਹੈਗੀ ਆ ਚੰਡੇਲ, ਉਹਦੀ ਥਾਂ ਤੇ ਤੂੰ ਕਿਵੇਂ ਆ ਜਾਏਂਗੀ? ਤੂੰ ਮੇਰੀ ਧੀ ਪੁੱਤਾਂ ਵਰਗੀ ਹੈ।
ਤੇ ਆ ਮੇਰੀ ਗੱਲ ਸੁਣ, ਮੈਂ ਤੈਨੂੰ ਤਾਂ ਕਿਹਾ ਸੀ ਲੱਭ ਲਿਆ ਕੋਈ ਰਿਸ਼ਤਾ ਰੁਸ਼ਤਾ ਜਿਹਦੇ ਵਾਸਤੇ ਕਿ ਨਹੀਂ?
ਹਾਂ ਪੁੱਤ, ਮੈਂ ਵੀ ਤੇਰੇ ਨਾਲ ਇਹੀ ਗੱਲ ਕਰਨੀ ਸੀ ਤੇ ਉਧਰੋਂ ਨਾ ਤੇਰਾ ਅੰਕਲ ਆਇਆ ਸੀਗਾ, ਉਹ ਰਿਸ਼ਤੇ ਹੀ ਕਰਾਉਂਦਾ ਹੈਗਾ।
ਮੇਰੀ ਗੱਲ ਸੁਣ, ਵੱਡ ਫਾਹਾ ਚੰਗਾ ਮਾੜਾ ਜਿਹੋ ਜਿਹਾ ਮਿਲਦਾ ਨਾ, ਇਹਨੂੰ ਕਲੰਕ ਨੂੰ ਲਾਹ ਸਿਰੋਂ।
ਤੇ ਉਹ ਨਾ ਪੁੱਤ ਜਿਹੋ ਜਿਹਾ ਆਪਾਂ ਭਾਲਦੇ ਸੀ ਉਹੋ ਜਿਹਾ ਹੀ ਮਿਲ ਗਿਆ, ਤੇ ਮੈਂ ਤੇਰੇ ਨਾਲ ਇਹੀ ਰਾਏ ਕਰਨੀ ਸੀ ਵੀ ਆਪਾਂ ਚੁੰਨੀ ਚੜਾਵਾ ਹੀ ਕਰ ਦਈਏ।
ਜਿਵੇਂ ਮਰਜ਼ੀ ਕਰਦੇ, ਤੂੰ ਤਾਂ ਇਹਦਾ ਕਰਕੇ ਤਾਂ ਮੇਰਾ ਪਤਾ ਲੈਣ ਵੀ ਨਹੀਂ ਆਉਂਦੀ, ਤੂੰ ਤਾਂ ਇਹਦੇ 'ਚ ਹੀ ਉਲਝੀ ਰਹਿੰਦੀ ਆ।
ਨਹੀਂ ਪੁੱਤ, ਕਿਉਂ ਨਹੀਂ ਆਉਂਦੀ, ਆਉਂਗੀ ਕੋਈ ਗੱਲ ਨਹੀਂ। ਫਿਰ ਬਸ ਆਪਾਂ ਆਪਾਂ ਚਾਰ ਦਿਨਾਂ ਦੇ ਰੱਖ ਲੈਨੇ ਹੈ।
ਜਿਵੇਂ ਮਰਜ਼ੀ ਕਰ ਲੈ, ਬਸ ਇਹਦਾ ਫਾਹਾ ਵੱਢ ਤੂੰ।
ਚੱਲ ਠੀਕ ਆ, ਬਸ ਮੈਂ ਤੇਰੀ ਰਾਏ ਲੈਣੀ ਸੀ ਜੀ ਆਈ।
ਕੋਈ ਨਾ।
ਹਾਂ ਹਾਂ।
ਤੇ ਹੋਰ ਤਾਂ ਨਹੀਂ ਕੁਛ ਬੋਲੇ ਉਹ?
ਨਾ ਨਾ, ਹੋਰ ਉਹ ਕੁਛ ਨਹੀਂ ਬੋਲੇ।
ਬਸ ਐਂ ਕਹਿ ਦਿੰਦੀ ਭਾਈ ਅਸੀਂ ਤਾਂ ਤਿੰਨ ਕੱਪੜੇ ਹੀ ਦੇਵਾਂਗੇ।
ਨਾ ਨਾ, ਉਹ ਤਾਂ ਕਹਿੰਦੇ ਉਹ ਤਾਂ ਕਾਸੇ ਦੀ ਲੋੜ ਨਹੀਂ ਉਹਨਾਂ ਨੂੰ ਤਾਂ, ਪੰਦਰਾਂ ਕਿੱਲੇ ਵਾਹਣ ਦੇ ਆ, ਵਧੀਆ ਕੋਠੀ ਆ ਪੁੱਤ।
ਵੱਢ ਫਾਹਾ ਬਸ।
ਹਾਂ, ਬਸ ਆਪਾਂ ਤੋਰ ਕੇ ਪਰੇ ਕਰਦੇ ਆ ਹਨਾ।
ਆਹੋ ਆਹੋ।
ਉਹ ਨਹੀਂ ਕੁਛ ਮੰਗਦੇ, ਤਾਂ ਕਹਿੰਦੇ ਅਸੀਂ ਤਾਂ ਚਾਹ ਵੀ ਨਹੀਂ ਪੀਂਦੇ ਤੁਹਾਡੇ ਘਰੇ।
ਚੱਲ ਠੀਕ ਆ, ਬਸ ਕਰ ਦੇ ਵਧੀਆ।
ਹਾਂ, ਕੋਈ ਨਹੀਂ, ਚੰਗਾ ਪੁੱਤ ਫਿਰ।
ਚੰਗਾ।